ਪੰਜਾਬ ਦਾ ਮੌਸਮ ਬਦਲ ਚੁੱਕਿਆ ਹੈ। ਪੰਜਾਬ ਦੇ ਅਧਿਕਤਰ ਜ਼ਿਲ੍ਹਿਆਂ ਦੇ ਵਿੱਚ, ਕਈ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਪੈ ਰਿਹਾ ਹੈ। ਇਸ ਦੇ ਨਾਲ ਕਈ ਜ਼ਿਲ੍ਹਿਆਂ ਦੇ ਵਿੱਚ ਕਣੀਆਂ ਪੈ ਰਹੀਆਂ ਨੇ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਠੰਡ ਵਰਗਾ ਮੌਸਮ ਫੇਰ ਤੋਂ ਨਜ਼ਰ ਆ ਰਿਹਾ। ਅਜਿਹੇ ਦੇ ਵਿੱਚ ਲੋਕ ਜਿਹੜੇ ਨੇ ਗਰਮ ਕੱਪੜੇ ਉਹਨਾਂ ਦੇ ਵੱਲੋਂ ਕੱਢ ਲਏ ਗਏ ਨੇ। ਤਾਂ ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਸੀ ਪੰਜਾਬ ਨੂੰ ਲੈ ਕੇ ਕਿ ਵੈਸਟਰਨ ਡਿਸਟਰਬੈਂਸ ਜੋ ਕਿ ਐਕਟਿਵ ਹੋ ਚੁੱਕਿਆ ਹੈ 24 ਫਰਵਰੀ ਤੋਂ, ਅਜਿਹੇ ਦੇ ਵਿੱਚ ਉਸ ਦਾ ਅਸਰ ਪਹਾੜੀ ਇਲਾਕਿਆਂ ਦੇ ਨਾਲ-ਨਾਲ ਹੁਣ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ, ਜਿੱਥੇ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਹੋ ਰਹੀ ਹੈ, ਜਿੱਥੇ ਪਹਾੜੀ ਇਲਾਕਿਆਂ ਦੇ ਵਿੱਚ ਮੀਂਹ ਪੈ ਰਿਹਾ। ਉਸੇ ਤਰੀਕੇ ਦੇ ਨਾਲ ਹੁਣ ਪੰਜਾਬ ਦੀ ਜੇਕਰ ਗੱਲ ਕਰੀਏ, ਮੈਦਾਨੀ ਇਲਾਕਿਆਂ ਦੀ ਜੇਕਰ ਗੱਲ ਕਰੀਏ, ਤਾਂ ਭਾਰੀ ਮੀਂਹ ਕਈ ਇਲਾਕਿਆਂ ਦੇ ਵਿੱਚ ਦਰਜ ਕੀਤਾ ਜਾ ਰਿਹਾ ਹੈ। ਇਸੇ ਦੇ ਨਾਲ ਕਈ ਇਲਾਕਿਆਂ ਦੇ ਵਿੱਚ ਕਣੀਆਂ ਵੀ ਪੈ ਰਹੀਆਂ ਨੇ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਫੇਰ ਤੋਂ ਮੌਸਮ ਜੋ ਹੈ ਉਹ ਠੰਡਾ ਹੋ ਚੁੱਕਿਆ। ਜਿਸ ਤਰੀਕੇ ਦੇ ਨਾਲ ਪੰਜਾਬ ਦਾ ਮੌਸਮ ਬਣਿਆ ਹੋਇਆ ਹੈ, ਤਾਂ ਕਿਸਾਨਾਂ ਦੇ ਚਿਹਰੇ ਜਿਹੜੇ ਨੇ ਉਹਨਾਂ ਉੱਤੇ ਫੇਰ ਤੋਂ ਰੌਣਕ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਰਹੀ ਹੈ ਕਿ ਹੁਣ ਉਹਨਾਂ ਦੀ ਜਿਹੜੀ ਫਸਲ ਹੈਗੀ ਉਸ ਦਾ ਨੁਕਸਾਨ ਨਹੀਂ ਹੋਵੇਗਾ। ਮੀਂਹ ਪੈ ਰਿਹਾ, ਜਿਸ ਦੇ ਕਾਰਨ ਉਹਨਾਂ ਦੇ ਫਸਲ ਦੇ ਲਈ ਕਾਫੀ ਜ਼ਿਆਦਾ ਫਾਇਦੇਮੰਦ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ 9 ਜ਼ਿਲ੍ਹਿਆਂ ਦੇ ਲਈ ਯੈਲੋ ਅਲਰਟ ਜਾਰੀ ਕੀਤਾ ਹੈ, 9 ਜ਼ਿਲ੍ਹਿਆਂ ਦੇ ਲਈ ਔਰੇਂਜ ਅਲਰਟ ਵੀ ਜਾਰੀ ਕੀਤਾ ਹੈ। ਇਸ ਦੇ ਨਾਲ ਹੀ ਪੰਜਾਬ ਦੇ ਵਿੱਚ ਮੌਸਮ ਵਿਭਾਗ ਦਾ ਇਹ ਕਹਿਣਾ ਹੈਗਾ ਆ ਕਿ ਮੀਂਹ ਤਾਂ ਪੈ ਹੀ ਰਿਹਾ, ਇਸੇ ਦੇ ਨਾਲ ਕਈ ਇਲਾਕਿਆਂ ਦੇ ਵਿੱਚ ਗੜੇਮਾਰੀ ਦੀ ਸ਼ੰਕਾ ਵੀ ਜਤਾਈ ਜਾ ਰਹੀ ਹੈ ਤੇ ਨਾਲ ਹੀ ਤੂਫਾਨ ਦੀ ਵੀ ਸ਼ੰਕਾ ਜਤਾਈ ਜਾ ਰਹੀ ਹੈ, ਯਾਨੀ ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਹਾਲਾਂਕਿ ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਜੋ ਹੈ 28 ਤਰੀਕ ਤੱਕ ਦਾ ਜੋ ਹੈ ਜੋ ਭਵਿੱਖਬਾਣੀ ਸੀ ਉਹ ਕੀਤੀ ਗਈ ਸੀ, ਜੋ ਉਹਨਾਂ ਦੇ ਵੱਲੋਂ ਸਾਨੂੰ ਦੱਸਿਆ ਵੀ ਗਿਆ ਸੀ ਕਿ 28 ਤਰੀਕ ਤੱਕ ਪੰਜਾਬ ਦਾ ਮੌਸਮ ਬਦਲਿਆ ਰਹੇਗਾ, ਗੜੇਮਾਰੀ ਵੀ ਕਈ ਇਲਾਕਿਆਂ ਦੇ ਵਿੱਚ ਹੋਵੇਗੀ। ਲੇਕਿਨ ਬੀਤੇ ਦਿਨਾਂ ਤੋਂ ਹੀ ਪੰਜਾਬ ਦੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਮੀਂਹ ਜੋ ਹੈ ਪੈ ਰਿਹਾ, ਜਿਸ ਦੇ ਕਾਰਨ ਲੋਕ ਜਿਹੜੇ ਨੇ ਬਾਹਰ ਨਿਕਲਣ ਤੋਂ ਵੀ ਗੁਰੇਜ਼ ਕਰ ਰਹੇ ਨੇ, ਕਿਉਂਕਿ ਮੌਸਮ ਠੰਡਾ ਹੋ ਚੁੱਕਿਆ ਹੈ। ਲੇਕਿਨ ਜਿਹੜੇ ਲੋਕ ਆਫਿਸ ਜਾਂਦੇ ਨੇ ਬਾਹਰ, ਉਹਨਾਂ ਨੂੰ ਕੰਮ ਹੁੰਦਾ ਹੈ, ਅਜਿਹੇ ਦੇ ਵਿੱਚ ਉਹਨਾਂ ਦਾ ਨਿਕਲਣਾ ਜ਼ਰੂਰ ਜਾਰੀ ਹੈਗਾ, ਪਰ ਆਵਾਜਾਈ ਲੋਕਾਂ ਦੀ ਘੱਟ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਠੰਡ ਪੰਜਾਬ ਦੇ ਵਿੱਚ ਫੇਰ ਤੋਂ ਵਧਦੀ ਹੋਈ ਜੋ ਹੈ ਨਜ਼ਰ ਆ ਰਹੀ ਹੈ। ਤਾਂ ਤੁਹਾਨੂੰ ਜ਼ਰੂਰ ਦੱਸ ਦਿੰਦੀ ਹਾਂ ਕਿ ਆਖਿਰ ਉਹ ਕਿਹੜੇ ਜ਼ਿਲ੍ਹੇ ਨੇ ਜਿਨ੍ਹਾਂ ਦੇ ਲਈ ਯੈਲੋ ਅਲਰਟ ਜਾਂ ਫਿਰ ਜਿਨ੍ਹਾਂ ਜ਼ਿਲ੍ਹਿਆਂ ਦੇ ਲਈ ਔਰੇਂਜ ਅਲਰਟ ਜਿਹੜਾ ਜਾਰੀ ਕੀਤਾ ਗਿਆ। ਤਾਂ ਪਠਾਨਕੋਟ, ਜੇਕਰ ਤੁਸੀਂ ਪਠਾਨਕੋਟ ਦੇ ਵਿੱਚ, ਗੁਰਦਾਸਪੁਰ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਐਸਏਐਸ ਨਗਰ, ਰੂਪਨਗਰ ਜ਼ਿਲ੍ਹਿਆਂ ਦੇ ਵਿੱਚ ਤੁਸੀਂ ਜੇਕਰ ਰਹਿੰਦੇ ਹੋ ਤਾਂ ਤੁਹਾਡੇ ਲਈ ਖਬਰ ਇੰਪੋਰਟੈਂਟ ਹੈ ਕਿ ਇਹਨਾਂ ਜ਼ਿਲ੍ਹਿਆਂ ਨੂੰ ਲੈ ਕੇ ਔਰੇਂਜ ਅਲਰਟ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ। ਇਸੇ ਦੇ ਨਾਲ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਮੋਗਾ, ਲੁਧਿਆਣਾ, ਬਰਨਾਲਾ, ਸੰਗਰੂਰ ਤੇ ਇਸੇ ਦੇ ਨਾਲ ਪਟਿਆਲਾ ਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਮੀਂਹ ਨੂੰ ਲੈ ਕੇ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ। ਤਾਂ ਇਸ ਤੋਂ ਬਾਅਦ ਪੰਜਾਬ ਦੇ ਵਿੱਚ ਕੋਈ ਵੀ ਅਲਰਟ ਫਿਲਹਾਲ ਤੱਕ ਜਾਰੀ ਨਹੀਂ ਹੈਗਾ, ਯਾਨੀ ਕਿ ਅੱਜ ਤੱਕ ਹੀ ਇਹ ਮੌਸਮ ਦੱਸਿਆ ਜਾ ਰਿਹਾ ਹੈ ਕਿ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈ ਸਕਦਾ ਹੈ, ਪਰ 1 ਅਤੇ 3 ਮਾਰਚ ਨੂੰ ਕੁਝ ਇਲਾਕਿਆਂ ਦੇ ਵਿੱਚ ਫੇਰ ਤੋਂ ਦਰਮਿਆਨੀ ਮੀਂਹ ਜੋ ਹੈਗੀ ਆ, ਦਰਮਿਆਨੀ ਜੋ ਬਾਰਿਸ਼ ਹੈਗੀ ਆ, ਉਹ ਪੈਣ ਦੀ ਸ਼ੰਕਾ ਜਤਾਈ ਜਾ ਰਹੀ ਹੈ। ਕੁਝ ਕੁ ਇਲਾਕਿਆਂ ਦੇ ਵਿੱਚ 1 ਤੇ ਨਾਲ ਹੀ 3 ਮਾਰਚ ਨੂੰ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਆ ਉਹ ਜਤਾਈ ਜਾ ਰਹੀ ਹੈ। ਤਾਂ ਜ਼ੀਰੋ ਰਿਪੋਰਟ ਕੀ ਕਹਿੰਦੀ ਹੈ, ਗਰਾਊਂਡ ਜ਼ੀਰੋ ਰਿਪੋਰਟ ਕੀ ਕਹਿੰਦੀ ਹੈ, ਅਸੀਂ ਤੁਹਾਡੇ ਤੱਕ ਉਹ ਜਾਣਕਾਰੀ ਵੀ ਜ਼ਰੂਰ ਪਹੁੰਚਾਵਾਂਗੇ, ਕਿਉਂਕਿ ਪੰਜਾਬ ਦੇ ਅੱਡ-ਅੱਡ ਜ਼ਿਲ੍ਹਿਆਂ ਦੇ ਵਿੱਚ ਅੱਡ-ਅੱਡ ਮੌਸਮ ਨੂੰ ਲੈ ਕੇ ਹਾਲੋ ਹਾਲਾਤ ਬਣੇ ਹੋਏ ਨੇ। ਸਾਡੇ ਨਾਲ ਸਾਡੇ ਸਹਿਯੋਗੀ ਰਣਦੀਪ ਸਿੰਘ ਜੁੜ ਗਏ ਨੇ, ਉਹਨਾਂ ਤੋਂ ਜਾਣਕਾਰੀ ਲੈਂਦੇ ਆ। ਜੀ ਰਣਦੀਪ, ਮੌਸਮ ਦੀ ਗੱਲ ਕਰੀਏ ਤਾਂ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈ ਰਿਹਾ।
ਜੀ ਬਿਲਕੁਲ, ਦੱਸ ਦਈਏ ਤੁਹਾਨੂੰ ਕਿ ਜਿਸ ਤਰੀਕੇ ਦੇ ਨਾਲ ਦੇਖਿਆ ਜਾਵੇ ਤਾਂ ਹੁਣ ਪਿਛਲੇ 3 ਤੋਂ 4 ਦਿਨ ਦੇ ਵਿੱਚ ਮੌਸਮ ਦੇ ਵਿੱਚ ਵੱਡਾ ਬਦਲਾਅ ਦੇਖਣ ਨੂੰ ਮਿਲ ਰਿਹਾ ਹੈਗਾ। ਤਾਂ ਮੌਸਮ ਦੇ ਵਿੱਚ ਤੇ ਠਾਰੀ ਜ਼ਰੂਰ ਦੇਖਣ ਨੂੰ ਮਿਲੀ ਸੀ, ਪਰ ਮੌਸਮ ਵਿਭਾਗ ਦੇ ਵੱਲੋਂ 26, 27, 28 ਨੂੰ ਲੈ ਕੇ ਬਾਰਿਸ਼ ਜ਼ਰੂਰ ਕਹੀ ਗਈ ਸੀ। ਪਰ ਕੱਲ੍ਹ ਦੀ ਦੇਖਿਆ ਜਾਵੇ ਤਾਂ ਪਟਿਆਲਾ ਦੇ ਵਿੱਚ ਲਗਾਤਾਰ ਰਾਤ ਦੀ ਬਾਰਿਸ਼ ਜਿਹੜੀ ਹੋ ਰਹੀ ਹੈ, ਤਾਂ ਹੁਣ ਥੋੜੀ ਦੇਰ ਲਈ ਜਿਹੜੀ ਬਾਰਿਸ਼ ਰੁਕੀ ਹੈ। ਤਾਂ ਇਸ ਤੋਂ ਪਹਿਲਾਂ ਸਵੇਰੇ 6, 6:30, 7 ਵਜੇ ਤੱਕ ਜਿਹੜੀ ਸਾਰੀ ਰਾਤ ਬਾਰਿਸ਼ ਜਿਹੜੀ ਜ਼ਰੂਰ ਹੁੰਦੀ ਰਹੀ ਹੈ। ਪਰ ਕਵਿਤਾ, ਇਹਦੇ ਨਾਲ ਕੀ ਹੋਊਗਾ ਕਿ ਸੁੱਕੀ ਠੰਡ ਜਿਹੜੀ ਹੈ ਉਹ ਚੱਕੀ ਜਾਏਗੀ। ਜਿਵੇਂ ਲੋਕ ਬਿਮਾਰੀਆਂ ਨਾਲ ਜੂਝ ਰਹੇ ਸੀਗੇ ਸੁੱਕੀ ਠੰਡ ਦੇ ਨਾਲ, ਤਾਂ ਲੋਕਾਂ ਨੂੰ ਕਿਤੇ ਨਾ ਕਿਤੇ ਜਿਹੜੀ ਹੈ ਨਿਜਾਤ ਮਿਲੇਗੀ।
ਜੀ, ਕਿਸਾਨਾਂ ਦੇ ਚਿਹਰੇ ਤੇ ਵੀ ਰੌਣਕ ਕਿਤੇ ਨਾ ਕਿਤੇ ਨਜ਼ਰ ਆ ਰਹੀ ਹੈ, ਜਿੱਥੇ ਪਹਿਲਾਂ ਉਹ ਨਿਰਾਸ਼ ਸੀਗੇ ਕਿ ਮੌਸਮ ਦੇ ਵਿੱਚ ਤਬਦੀਲੀ ਨਜ਼ਰ ਨਹੀਂ ਆ ਰਹੀ ਹੈ, ਹੁਣ ਮੀਂਹ ਪੈ ਰਿਹਾ ਤਾਂ ਖੁਸ਼ੀ ਇੱਕ ਤਰੀਕੇ ਨਾਲ ਦੇਖੀ ਜਾ ਸਕਦੀ ਹੈ ਕਿਸਾਨਾਂ ਦੇ ਚਿਹਰੇ ਤੇ।
ਜੀ ਬਿਲਕੁਲ, ਕਿਸਾਨਾਂ ਦੇ ਨਾਲ ਜਦੋਂ ਸਾਡੀ ਗੱਲਬਾਤ ਹੁੰਦੀ ਸੀਗੀ ਤਾਂ ਉਹਨਾਂ ਦੇ ਵੱਲੋਂ ਇੱਕੋ ਗੱਲ ਦਾ ਹੁੰਦਾ ਸੀਗਾ ਕਿ ਮੌਸਮ ਦੇ ਵਿੱਚ ਜਿਵੇਂ ਜਨਵਰੀ ਐਂਡਿੰਗ ਔਰ ਫਰਵਰੀ ਫਸਟ ਵੀਕ ਦੇ ਵਿੱਚ ਜਿਹੜੇ ਗਰਮੈਸ਼ ਦੇਖਣ ਨੂੰ ਮਿਲੀ ਸੀ, ਬਹੁਤ ਜ਼ਿਆਦਾ ਮੌਸਮ ਦੇ ਵਿੱਚ ਗਰਮੈਸ਼ ਆ ਗਈ ਸੀ, ਤਾਂ ਜਿਹਦੇ ਨਾਲ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਸੀਗਾ ਕਿ ਜਿਹੜੀ ਸਾਡੀ ਫਸਲ ਹੈਗੀ ਆ ਉਹਦਾ ਝਾੜ ਜਿਹੜਾ ਘੱਟ ਹੋਊਗਾ। ਪਰ ਉਸ ਤੋਂ ਬਾਅਦ ਮੁੜ ਜਿਹੜਾ ਦੁਬਾਰਾ ਮੌਸਮ ਦੇ ਵਿੱਚ ਇੱਕਦਮ ਬਦਲਾਅ ਆਉਣਾ, ਤਾਂ ਇਹਦੇ ਨਾਲ ਹੈਗਾ ਜਿਹੜਾ ਕਿ ਹੁਣ ਉਹਨਾਂ ਦਾ ਝਾੜ ਵੀ ਵੱਧ ਹੋਊਗਾ ਔਰ ਜਿਹੜੇ ਕਿਸਾਨ ਨੇ ਉਹ ਵੀ ਬੜੇ ਖੁਸ਼ ਨਜ਼ਰ ਆ ਰਹੇ ਨੇ।
ਜੀ, ਤਾਂ ਮੌਸਮ ਵਿਭਾਗ ਦਾ ਇਹ ਵੀ ਕਹਿਣਾ ਹੈਗਾ ਕਿ 1 ਤੇ 3 ਮਾਰਚ ਨੂੰ ਵੀ ਪੰਜਾਬ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਮੀਂਹ ਪੈ ਸਕਦਾ ਹੈਗਾ ਆ। ਤਾਂ ਕੀ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮਾਰਚ ਦੇ ਵਿੱਚ ਵੀ ਅਜਿਹਾ ਮੌਸਮ ਬਣਿਆ ਰਹੇਗਾ ਤਾਂ ਜਿਹੜੇ ਲੋਕ ਜੋ ਪਹਿਲਾਂ ਸੁੱਕੀ ਠੰਡ ਤੋਂ ਪਰੇਸ਼ਾਨ ਸੀਗੇ ਉਹਨਾਂ ਨੂੰ ਨਿਜਾਤ ਮਿਲ ਜਾਵੇਗੀ?
ਜੀ ਬਿਲਕੁਲ, ਲੋਕ ਸੀ, ਲੋਕਾਂ ਦੇ ਵੱਲੋਂ ਇੱਕੋ ਹੀ ਅਰਦਾਸ ਕੀਤੀ ਜਾ ਰਹੀ ਸੀ, ਕਿਉਂਕਿ ਲਗਾਤਾਰ ਦੇਖਿਆ ਜਾਵੇ ਛੋਟੇ ਬੱਚਿਆਂ ਨੂੰ ਖਾਸ ਤੌਰ ਤੇ ਜਿਹੜਾ ਪ੍ਰੋਬਲਮ ਦਾ ਸਾਹਮਣਾ ਜ਼ਿਆਦਾ ਕਰਨਾ ਪੈ ਰਿਹਾ ਸੀਗਾ, ਜਿਵੇਂ ਛਾਤੀ ਬਲੋਕ ਜਾਂ ਖਾਂਸੀ ਵਗੈਰਾ ਨੂੰ ਲੈ ਕੇ, ਜਾਂ ਜਿਹੜੇ ਬਜ਼ੁਰਗ ਸੀਗੇ ਜਿਨ੍ਹਾਂ ਨੂੰ ਸਾਹ ਦੀ ਦਿੱਕਤ ਸੀਗੀ, ਤਾਂ ਇਸ ਚੀਜ਼ ਨੂੰ ਲੈ ਕੇ ਸੁੱਕੀ ਠੰਡ ਕਰਕੇ ਲੋਕਾਂ ਦੇ ਜਿਹੜੇ ਹੈਗੇ ਲੋਕਾਂ ਦੇ ਪਰਿਵਾਰਾਂ ਦੇ ਜਿਹੜੇ ਲੋਕ ਨੇ ਉਹ ਹਸਪਤਾਲਾਂ ਦੇ ਗੇੜੇ ਮਾਰ ਰਹੇ ਸੀ। ਓਪੀਡੀਆਂ ਲਗਾਤਾਰ ਜਿਹੜੀਆਂ, ਚਾਹੇ ਉਹ ਸਰਕਾਰੀ ਹਸਪੀਟਲ ਹੋਣ ਚਾਹੇ ਪ੍ਰਾਈਵੇਟ ਹੋਣ, ਤਾਂ ਲਗਾਤਾਰ ਭਰੇ ਹੋਏ ਸੀ। ਪਰ ਕਿਸੇ ਨਾ ਕਿਤੇ ਜਦੋਂ ਬਾਰਿਸ਼ ਤੋਂ ਬਾਅਦ ਲੋਕਾਂ ਦੇ ਵਿੱਚ ਵੀ ਜਿਹੜਾ ਮੁਸਕਰਾਹਟ ਦੇਖੀ ਜਾ ਰਹੀ ਹੈ ਔਰ ਮਾਰਚ ਦੇ ਵਿੱਚ ਵੀ ਜਿਹੜਾ ਦੱਸਿਆ ਜਾ ਰਿਹਾ ਕਿ ਪਹਿਲੇ ਹਫ਼ਤੇ ਦੇ ਵਿੱਚ ਜਿਹੜੀ ਬਾਰਿਸ਼ ਦੱਸੀ ਜਾ ਰਹੀ ਹੈ, ਤਾਂ ਲੋਕ ਇਹਦੇ ਨਾਲ ਬੜਾ ਖੁਸ਼ੀ ਮਨਾ ਰਹੇ ਇਸ ਚੀਜ਼ ਨੂੰ ਲੈ ਕੇ। ਘੱਟੋ ਘੱਟ ਜੇ ਮੀਂਹ ਪੈ ਰਿਹਾ ਤਾਂ ਜਿਹੜੀ ਬਿਮਾਰੀਆਂ ਤੋਂ ਲੋਕ ਜਿਹੜਾ ਨਿਜਾਤ ਪਾ ਸਕਣ ਇਸ ਚੀਜ਼ ਨੂੰ ਲੈ ਕੇ।
ਜੀ ਹਾਂ, ਧੰਨਵਾਦ। ਤਾਂ ਇਸੇ ਸਾਡੇ ਨਾਲ ਸਾਡੇ ਸਹਿਯੋਗੀ ਰਣਦੀਪ ਸਿੰਘ, ਜਿਨ੍ਹਾਂ ਨੇ ਵਿਸਥਾਰਪੂਰਵਕ ਜਾਣਕਾਰੀ ਜ਼ਰੂਰ ਦਿੱਤੀ ਹੈਗੀ ਕਿ ਕਿਸਾਨ ਜਿੱਥੇ ਇੱਕ ਪਾਸੇ ਚਿੰਤਾ ਦੇ ਵਿੱਚ ਨਜ਼ਰ ਆ ਰਹੀ ਸੀ ਕਿ ਮੀਂਹ ਨਹੀਂ ਪੈ ਰਿਹਾ ਹੈਗਾ, ਅਜਿਹੇ ਦੇ ਵਿੱਚ ਉਹਨਾਂ ਦੀ ਜੋ ਫਸਲ ਹੈਗੀ ਉਹ ਸਿੰਗੜ ਸਕਦੀ ਹੈਗੀ, ਉਹਨਾਂ ਦੀ ਫਸਲ ਜਿਹੜੀ ਹੈਗੀ ਉਹ ਖਰਾਬ ਹੋ ਸਕਦੀ ਹੈ, ਤਾਂ ਉਹਨਾਂ ਦੇ ਵੱਲੋਂ ਅਰਦਾਸਾਂ ਕੀਤੀਆਂ ਜਾ ਰਹੀਆਂ ਸਨ ਲਗਾਤਾਰ ਹੀ। ਤਾਂ ਬਿਲਕੁਲ ਲਗਾਤਾਰ ਹੀ ਕਿਸਾਨਾਂ ਦੇ ਵੱਲੋਂ ਅਰਦਾਸਾਂ ਕੀਤੀਆਂ ਜਾ ਰਹੀਆਂ ਸਨ ਕਿ ਮੀਂਹ ਪੈ ਜਾਵੇ ਤਾਂ ਉਹਨਾਂ ਦੀ ਫਸਲ ਜੋ ਹੈ ਉਹ ਨੁਕਸਾਨੀ ਨਹੀਂ ਜਾਵੇਗੀ। ਤਾਂ ਹੁਣ ਪੰਜਾਬ ਦਾ ਮੌਸਮ ਜੋ ਹੈ ਬਦਲ ਚੁੱਕਿਆ ਹੈ। ਦੂਜੇ ਪਾਸੇ ਜੇਕਰ ਗੱਲ ਕਰੀਏ ਪਹਾੜੀ ਇਲਾਕਿਆਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਲਗਾਤਾਰ ਬਰਫ਼ਬਾਰੀ ਹੋ ਰਹੀ ਹੈ, ਜਿਸ ਤਰੀਕੇ ਦੇ ਨਾਲ ਪੰਜਾਬ ਦੇ ਉੱਪਰ ਵੀ ਜੋ ਪਹਾੜੀ ਇਲਾਕਿਆਂ ਦੇ ਵਿੱਚ ਬਾਰਿਸ਼ ਹੋ ਰਹੀ ਹੈ ਜਾਂ ਫਿਰ ਉੱਥੇ ਬਰਫ਼ਬਾਰੀ ਹੋ ਰਹੀ ਹੈ, ਉਸ ਦਾ ਅਸਰ ਦੇਖਣ ਨੂੰ ਮਿਲ ਰਿਹਾ। ਤਾਂ ਜੇਕਰ ਮੌਸਮ ਵਿਭਾਗ ਦੀ ਗੱਲ ਕਰੀਏ ਤਾਂ ਉਹਨਾਂ ਨੇ ਅੱਜ ਤੱਕ ਯਾਨੀ 28 ਤਰੀਕ ਤੱਕ ਦੀ ਹੀ ਚੇਤਾਵਨੀ ਜਿਹੜੀ ਹੈਗੀ ਹੈ ਦਿੱਤੀ ਸੀ, ਲੇਕਿਨ ਉਹਨਾਂ ਦੇ ਵੱਲੋਂ ਕਹਿ ਦਿੱਤਾ ਗਿਆ ਹੈਗਾ ਕਿ 1 ਮਾਰਚ ਤੋਂ ਮੌਸਮ ਬਦਲ ਜਾਵੇਗਾ, ਸਾਫ਼ ਰਹੇਗਾ। ਲੇਕਿਨ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਪਹਾੜੀ ਇਲਾਕਿਆਂ ਦੇ ਵਿੱਚ ਜਿਸ ਤਰੀਕੇ ਨਾਲ ਬਰਫ਼ਬਾਰੀ ਹੋ ਰਹੀ ਹੈ, ਮੀਂਹ ਪੈ ਰਿਹਾ ਹੈਗਾ, ਅਜਿਹੇ ਦੇ ਵਿੱਚ ਉਸ ਦਾ ਅਸਰ ਜੋ ਹੈ ਪੰਜਾਬ ਇਲਾਕਿਆਂ ਦੇ ਵਿੱਚ, ਮੈਦਾਨੀ ਇਲਾਕਿਆਂ ਦੇ ਵਿੱਚ ਬਰਕਰਾਰ ਰਹੇਗਾ, ਯਾਨੀ ਠੰਡਾ ਮੌਸਮ ਬਣਿਆ ਰਹੇਗਾ। ਤਾਂ ਜਲੰਧਰ ਦੇ ਵਿੱਚ ਮੌਸਮ ਨੂੰ ਲੈ ਕੇ ਕਿਹੋ ਜਿਹੇ ਹਾਲੋ ਹਾਲਾਤ ਨੇ, ਇਸ ਬਾਬਤ ਜਾਣਕਾਰੀ ਦੇਣਗੇ ਸਾਡੇ ਨਾਲ ਸਾਡੇ ਸਹਿਯੋਗੀ ਰਾਜੂ ਗੁਪਤਾ ਜੁੜ ਗਏ ਨੇ। ਜੀ ਰਾਜੂ, ਕੀ ਕੋਈ ਜਾਣਕਾਰੀ ਹੈ?
ਜੀ ਬਿਲਕੁਲ, 2 ਦਿਨ ਦਾ ਮੌਸਮ ਵਿਭਾਗ ਵੱਲੋਂ ਜਿਹੜਾ ਹੈਗਾ ਹੈ ਪੂਰੇ ਪੰਜਾਬ ਦੇ ਵਿੱਚ ਅਲਰਟ ਦਿੱਤਾ ਗਿਆ ਹੈਗਾ ਕਿ 2 ਦਿਨ ਮੌਸਮ ਜਿਹੜਾ ਹੈਗਾ ਉਹ ਬਦਲਿਆ ਰਹੇਗਾ, ਬਰਸਾਤ ਕਾਫੀ ਤੇਜ਼ ਹੋ ਸਕਦੀ ਹੈ ਅਤੇ ਉਸ ਦੇ ਨਾਲ ਨਾਲ ਓਲੇ ਵੀ ਜਿਹੜੇ ਨੇ ਉਹ ਪੈ ਸਕਦੇ ਨੇ। ਹਾਲਾਂਕਿ ਕੱਲ ਦੇਰ ਰਾਤ ਤੋਂ ਹੀ ਜਿਹੜੀ ਹੈ ਉਹ ਬਰਸਾਤ ਹਲਕੀ ਹਲਕੀ ਬੂੰਦਾਬਾਂਦੀ ਜਿਹੜੀ ਹੈ ਉਹ ਜਲੰਧਰ ਦੇ ਵਿੱਚ ਦੇਖਣ ਨੂੰ ਮਿਲੀ। ਅੱਜ ਵੀ
ਜੀ
ਮੌਸਮ ਕਾਫੀ ਠੰਡਾ ਹੈ, ਹਵਾਵਾਂ ਚੱਲ ਰਹੀਆਂ ਨੇ, ਜਿਸ ਕਾਰਨ ਮੌਸਮ ਦੇ ਵਿੱਚ ਨਮੀ ਤੇ ਠੰਡਕ ਜਿਹੜੀ ਹੈਗੀ ਉਹ ਕਾਫੀ ਵੱਧ ਗਈ ਹੈ। ਪਹਿਲਾਂ 2 ਦਿਨ ਪਹਿਲਾਂ ਜਿਹੜਾ ਟੈਂਪਰੇਚਰ ਜਲੰਧਰ ਦਾ ਸੀਗਾ ਉਹ ਕੁਝ ਹੋਰ ਸੀਗਾ ਤੇ ਅੱਜ ਦਾ ਟੈਂਪਰੇਚਰ ਜਿਹੜਾ ਹੈਗਾ ਉਹ ਜਲੰਧਰ ਦਾ ਉਹ ਕੁਝ ਹੋਰ ਮਾਪਿਆ ਜਾ ਰਿਹਾ ਹੈ, ਕਿਉਂਕਿ 2 ਦਿਨ ਪਹਿਲਾਂ ਜਿਹੜਾ ਜਲੰਧਰ ਦਾ ਟੈਂਪਰੇਚਰ 32 ਡਿਗਰੀ ਸੈਲਸੀਅਸ ਜਿਹੜਾ ਹੈਗਾ ਨਾਪਿਆ ਗਿਆ ਸੀਗਾ, ਕਿਉਂਕਿ ਧੁੱਪ ਨਿਕਲੀ ਹੋਈ ਸੀ, ਲੋਕਾਂ ਨੂੰ ਅਹਿਸਾਸ ਹੋ ਰਿਹਾ ਸੀ ਕਿ ਬਈ ਜੂਨ ਦੇ ਦਿਨ ਵਾਂਗੂ ਕੱਲ ਪਰਸੋਂ ਦਾ ਜਿਹੜਾ ਹੈਗਾ ਉਹ ਦਿਨ ਸੀਗਾ। ਪਰ ਜਿਵੇਂ ਹੀ ਕੱਲ ਦੀ ਰਾਤ ਹੁੰਦੀ ਹੈ, ਪਰਸੋਂ ਦੀ ਰਾਤ ਹੁੰਦੀ ਹੈ, ਉਸ ਦੇ ਨਾਲ ਹੀ ਜਿਹੜਾ ਹੈਗਾ ਉਹ ਬਰਸਾਤ ਕਾਫੀ ਜਿਹੜੀ ਹੈ ਉਹ ਪੈਣ ਲੱਗ ਪੈਂਦੀ ਹੈ ਅਤੇ ਉਸ ਦੇ ਨਾਲ ਹੀ
ਜੀ ਰਾਜੂ, ਆਵਾਜਾਈ ਦੀ ਜੇਕਰ ਗੱਲ ਕਰੀਏ, ਜਿਸ ਤਰੀਕੇ ਨਾਲ ਤੁਸੀਂ ਵੀ ਜ਼ਿਕਰ ਕੀਤਾ ਕਿ ਪਹਿਲਾਂ ਮੌਸਮ ਦੇ ਵਿੱਚ ਤਬਦੀਲੀ ਜ਼ਰੂਰ ਨਜ਼ਰ ਆਈ ਸੀ, ਗਰਮਾਇਸ਼ ਜੋ ਹੈ ਲੋਕਾਂ ਨੂੰ ਮਹਿਸੂਸ ਹੋ ਰਹੀ ਸੀ, ਅਜਿਹੇ ਦੇ ਵਿੱਚ ਲੋਕਾਂ ਨੇ ਗਰਮ ਕੱਪੜੇ ਵੀ ਬੈੱਡ ਦੇ ਵਿੱਚ ਪਾ ਦਿੱਤੇ ਸੀ, ਤਾਂ ਹੁਣ ਮੌਸਮ ਦੇ ਵਿੱਚ ਤਬਦੀਲੀ ਨਜ਼ਰ ਆਈ ਹੈ, ਪਰ ਹੁਣ ਮੀਂਹ ਵੀ ਪੈ ਰਿਹਾ, ਜਿਸ ਦੇ ਕਾਰਨ ਆਵਾਜਾਈ ਉੱਤੇ ਵੀ ਕਾਫੀ ਜ਼ਿਆਦਾ ਫਰਕ ਨਜ਼ਰ ਆ ਰਿਹਾ ਹੋਵੇਗਾ।
ਜੀ ਬਿਲਕੁਲ, ਬਰਸਾਤ ਕਾਫੀ ਹੋ ਰਹੀ ਹੈ, ਜਿਸ ਦੇ ਨਾਲ ਜਿਨ੍ਹਾਂ ਦੇ ਕੋਲ ਗੱਡੀਆਂ ਨੇ ਉਹੀ ਸਿਰਫ ਨਿਕਲ ਰਹੇ ਨੇ ਅਤੇ ਮੋਟਰਸਾਈਕਲ ਦੇ ਉੱਪਰ ਪੈਦਲ ਚੱਲਣ ਵਾਲੇ ਲੋਕ ਜਿਹੜੇ ਨੇ ਉਹ ਘੱਟ ਨੇ। ਆਵਾਜਾਈ ਕਾਫੀ ਘੱਟ ਹੋਈ ਹੈ, ਮੌਸਮ ਠੰਡਾ ਹੈਗਾ।
ਜੀ ਧੰਨਵਾਦ। ਇਹ ਸੀ ਸਾਡੇ ਨਾਲ ਰਾਜੂ ਗੁਪਤਾ ਸਾਡੇ ਸਹਿਯੋਗੀ, ਜਿਨ੍ਹਾਂ ਦਾ ਸਾਫ਼-ਸਾਫ਼ ਕਹਿਣਾ ਹੈਗਾ ਕਿ ਮੋਟਰਸਾਈਕਲ ਤੇ ਜੋ ਪੈਦਲ ਚੱਲਦੇ ਨੇ ਉਹ ਸਾਰੇ ਹੀ ਉਹਨਾਂ ਦੀ ਗਿਣਤੀ ਦੀ ਜੇਕਰ ਗੱਲ ਕਰੀਏ ਤਾਂ ਘੱਟ ਨਜ਼ਰ ਆ ਰਹੀ ਹੈ, ਕਿਉਂਕਿ ਮੌਸਮ ਦੇ ਵਿੱਚ ਇੱਕੋ ਦਮ ਜਿਹੜੀ ਤਬਦੀਲੀ ਆਈ ਹੈਗੀ ਆ, ਅਜਿਹੇ ਦੇ ਵਿੱਚ ਲੋਕ ਜਿਹੜੇ ਨੇ ਆਪਣੇ ਆਪ ਨੂੰ ਵੀ ਬਚਾ ਰਹੇ ਨੇ ਤੇ ਬਚਾਉਣਾ ਲਾਜ਼ਮੀ ਵੀ ਹੈਗਾ, ਕਿਉਂਕਿ ਅਜਿਹੇ ਮੌਸਮ ਦੇ ਵਿੱਚ ਜਦੋਂ ਗਰਮਾਇਸ਼ ਹੁੰਦੀ ਹੈ ਤੇ ਇੱਕੋਦਮ ਠੰਡ ਵੱਧ ਜਾਂਦੀ ਹੈ, ਤਾਂ ਅਜਿਹੇ ਦੇ ਵਿੱਚ ਲੋਕ ਵੱਡੀ ਗਿਣਤੀ ਦੇ ਵਿੱਚ ਬਿਮਾਰ ਪੈਂਦੇ ਨੇ ਤੇ ਪੈ ਵੀ ਰਹੇ ਨੇ। ਅਜਿਹੇ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਵੀ, ਡਾਕਟਰਾਂ ਦੇ ਵੱਲੋਂ ਵੀ ਇਹੀ ਸਲਾਹ ਦਿੱਤੀ ਜਾਂਦੀ ਹੈ ਕਿ ਆਪਣੇ ਆਪ ਨੂੰ ਤੁਸੀਂ ਗਰਮ ਕੱਪੜਿਆਂ ਨਾਲ ਕਵਰ ਕਰਕੇ ਨਿਕਲੋ। ਤਾਂ ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਬਰਫ਼ਬਾਰੀ ਹੋ ਰਹੀ ਹੈ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਡੀ ਸਕਰੀਨ ਤੇ ਵੀ ਦਿਖਾ ਰਹੇ ਹਾਂ। ਹਾਲਾਂਕਿ ਪਹਿਲਾਂ ਹੀ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕਰ ਦਿੱਤਾ ਗਿਆ ਸੀ ਤੇ ਹੁਣ ਕਿਹੋ ਜਿਹੇ ਹਾਲਾਤ ਨੇ ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਸਾਡੇ ਸਹਿਯੋਗੀ ਮਹਿੰਦਰਪਾਲ ਸਿੰਘ ਜੁੜ ਗਏ ਨੇ, ਉਹਨਾਂ ਤੋਂ ਲੈਂਦੇ ਆ ਜਾਣਕਾਰੀ। ਜੀ ਮਹਿੰਦਰ ਜੀ, ਕਿਹੋ ਜਿਹੇ ਹਾਲਾਤ ਨੇ ਬਰਫ਼ਬਾਰੀ ਨੂੰ ਲੈ ਕੇ ਪਹਾੜੀ ਇਲਾਕਿਆਂ 'ਚ?
ਉੱਤਰਾਖੰਡ ਦੀ ਗੱਲ ਕਰੀਏ ਤੇ ਜਿਹੜੇ ਮੌਸਮ ਵਿਭਾਗ ਦੇ ਡਾਇਰੈਕਟਰ ਨੇ ਵਿਕਰਮ ਸਿੰਘ, ਉਹਨਾਂ ਯੈਲੋ ਅਲਰਟ ਜਾਰੀ ਕੀਤਾ ਹੈ ਤੇ 27 ਤੇ 28 ਤਰੀਕ, 27 ਨਿਕਲ ਗਈ, 28 ਤਰੀਕ ਦਾ ਜਿਹੜਾ ਬਰਫ਼ਬਾਰੀ ਦਾ ਹੈ ਉਹ ਇੱਥੇ ਅਲਰਟ ਹੈਗਾ। ਇਹ ਜਿਹੜੇ ਲਗਭਗ 7 ਜ਼ਿਲ੍ਹੇ ਨੇ ਜਾਂ 8 ਜ਼ਿਲ੍ਹੇ ਨੇ, ਇਹਨਾਂ ਵਿੱਚ ਜਿਹੜੇ 300 ਮੀਟਰ ਤੋਂ ਉੱਪਰ ਦੇ ਜਿਹੜੇ ਡਿਸਟ੍ਰਿਕਟ ਹੈਗੇ ਨੇ, ਇਹਨਾਂ ਵਿੱਚ ਭਾਰੀ ਬਰਫ਼ਬਾਰੀ ਦੀ ਉਹਨਾਂ ਆਸ਼ੰਕਾ ਜਤਾਈ ਸੀ ਤੇ ਉਹਦੇ ਕਰਕੇ ਬਰਫ਼ਬਾਰੀ ਪੂਰੇ ਉੱਤਰਾਖੰਡ ਜਿਹੜੇ 6 ਜਾਂ 7 ਜ਼ਿਲ੍ਹੇ ਨੇ ਪਹਾੜ ਦੇ, ਉਹਨਾਂ ਵਿੱਚ ਜ਼ਿਆਦਾ ਹੋ ਰਹੀ ਤੇ ਜਿਹੜੇ ਦੋ ਪਲੇਨ ਦੇ ਜ਼ਿਲ੍ਹੇ ਨੇ, 4 ਜ਼ਿਲ੍ਹੇ ਹੋਰ ਜਿਹੜੇ ਘੱਟ ਉਚਾਈ ਵਾਲੇ, ਜਿਹੜੇ 3000 ਮੀਟਰ ਤੋਂ ਘੱਟ ਨੇ, ਉੱਥੇ ਬਰਸਾਤ ਹੋ ਰਹੀ ਹੈ। ਲਗਾਤਾਰ ਬਰਸਾਤ ਕੱਲ੍ਹ ਦੀ ਸ਼ੁਰੂ ਹੈ ਇੱਥੇ।
ਜੀ ਤਾਂ ਅਲਰਟ ਜਿਵੇਂ ਤੁਸੀਂ ਜ਼ਿਕਰ ਕੀਤਾ ਹੈਗਾ ਕਿ 28 ਤਰੀਕ ਦਾ ਅਲਰਟ ਹੈਗਾ, ਯਾਨੀ ਕਿ ਕੱਲ ਤੋਂ ਮੌਸਮ ਸਾਫ਼ ਹੋ ਜਾਵੇਗਾ ਪਹਾੜੀ ਇਲਾਕਿਆਂ 'ਚ, ਉੱਤਰਾਖੰਡ 'ਚ?
ਨਹੀਂ, ਛੁੱਟਪੁੱਟ ਬਰਸਾਤ ਥੋੜੀ ਬਹੁਤ ਹੁੰਦੀ ਰਹੇਗੀ। ਮੌਸਮ ਜਿਹੜੀ ਸਾਫ਼ ਦੱਸਿਆ ਗਿਆ, ਉਹ 1 ਤਰੀਕ ਤੋਂ ਦੱਸਿਆ ਗਿਆ ਕਿ 1 ਤਰੀਕ ਨੂੰ ਮੌਸਮ ਪੂਰੀ ਤਰ੍ਹਾਂ ਸਾਫ਼ ਹੋਏਗਾ ਉੱਤਰਾਖੰਡ ਵਿੱਚ। ਉਸ ਤੋਂ ਪਹਿਲਾਂ ਬਰਸਾਤ ਹੁੰਦੀ ਰਹੇਗੀ ਤੇ ਜਿਹੜੇ ਜ਼ਿਆਦਾ ਉਚਾਈ ਵਾਲੇ, ਤੁਹਾਨੂੰ ਜਿਵੇਂ ਮੈਂ ਦੱਸਿਆ ਕਿ 3000 ਮੀਟਰ ਤੋਂ ਉੱਪਰ ਜਿਹੜੇ ਡਿਸਟ੍ਰਿਕਟ ਹੈਗੇ ਨੇ, ਉੱਥੇ ਬਰਫ਼ਬਾਰੀ ਹੋ ਰਹੀ ਹੈ ਲਗਾਤਾਰ ਤੇ ਉੱਥੇ ਸੜਕਾਂ ਵੀ ਖਰਾਬ, ਰੋਡ ਬਲੌਕ ਵੀ ਹੋਣਗੀਆਂ ਅੱਜ। ਤੇ ਉਸ ਤੋਂ ਬਾਅਦ ਜਿਹੜੀ ਬਰਸਾਤ ਹੁੰਦੀ ਰਹੇਗੀ, ਲੇਕਿਨ ਜਿਹੜੇ ਥੱਲੇ ਵਾਲੇ ਜ਼ਿਲ੍ਹੇ ਨੇ ਉੱਥੇ ਜਿਹੜਾ ਹੈ ਕਿ ਬਰਸਾਤ ਹੋ ਰਹੀ ਹੈ ਤੇ ਅਜੇ ਤੱਕ ਸੜਕਾਂ ਇੱਥੇ ਖੁੱਲੀਆਂ ਨੇ ਥੱਲੇ ਵਾਲੇ ਜ਼ਿਲ੍ਹੇ।
ਜੀ ਮਹਿੰਦਰ ਜੀ, ਦੇਖਿਆ ਜਾਂਦਾ ਹੈ ਜਦੋਂ ਵੀ ਮੌਸਮ ਦੇ ਵਿੱਚ ਵੱਡੀ ਤਬਦੀਲੀ ਨਜ਼ਰ ਆਉਂਦੀ ਹੈ ਤਾਂ ਹਮੇਸ਼ਾ ਹੀ ਐਡਵਾਈਜ਼ਰੀ ਵੀ ਲੋਕਾਂ ਦੇ ਲਈ ਜਾਰੀ ਕੀਤੀ ਜਾਂਦੀ ਹੈ ਕਿ ਤੁਸੀਂ ਇਸ ਤਰੀਕੇ ਦੇ ਨਾਲ ਆਪਣਾ ਧਿਆਨ ਜ਼ਰੂਰ ਰੱਖਿਓ। ਤਾਂ ਪਹਾੜੀ ਇਲਾਕਿਆਂ ਦੇ ਵਿੱਚ ਅਸੀਂ ਵੀ ਤਸਵੀਰਾਂ ਦਰਸ਼ਕਾਂ ਨੂੰ ਦਿਖਾ ਰਹੇ ਹਾਂ ਤੇ ਸਾਡੇ ਸਾਹਮਣੇ ਵੀ ਉਹ ਤਸਵੀਰਾਂ ਹੈਗੀਆਂ, ਤੇ ਜਿਸ ਤਰੀਕੇ ਨਾਲ ਬਰਫ਼ਬਾਰੀ ਦਾ ਦੌਰ ਜਾਰੀ ਹੈ ਤਾਂ ਕੀ ਲੋਕਾਂ ਦੇ ਲਈ ਕੋਈ ਐਡਵਾਈਜ਼ਰੀ ਜਾਰੀ ਹੋਈ ਹੈ?
ਉੱਤਰਾ
ਜੀ ਜੀ, ਇਹ ਤਾਂ ਜੀ
ਉਹ ਘੱਟ ਹੈਗੀ ਕਿਉਂਕਿ ਐਗਜ਼ਾਮ ਚੱਲ ਰਹੇ ਨੇ ਬੱਚਿਆਂ ਦੇ, ਉਹਦੇ ਕਰਕੇ ਸੈਲਾਨੀ ਘੱਟ ਆ ਰਹੇ ਨੇ। ਪਰ ਜਿਹੜੇ ਸਥਾਨਕ ਲੋਕ ਨੇ ਉਹ ਆਪਦੀ ਤਿਆਰੀ ਹਮੇਸ਼ਾ ਕਰਕੇ ਰੱਖਦੇ ਨੇ, ਚਾਹੇ ਉਹ ਜਿਹੜਾ ਫਿਊਲ ਦੀ ਹੋਵੇ, ਈਂਧਨ ਦੀ ਹੋਵੇ, ਲੱਕੜ ਦੀ ਹੋਵੇ ਜਾਂ ਰਾਸ਼ਨ।
ਜੀ
ਤਰ੍ਹਾਂ ਅਲਰਟ
ਜੀ, ਧੰਨਵਾਦ। ਤਾਂ ਇਸੀ ਸਾਡੇ ਨਾਲ ਸਾਡੇ ਸਹਿਯੋਗੀ ਮਹਿੰਦਰਪਾਲ ਸਿੰਘ, ਜਿਨ੍ਹਾਂ ਨੇ ਵਿਸਥਾਰਪੂਰਵਕ ਜਾਣਕਾਰੀ ਜ਼ਰੂਰ ਦਿੱਤੀ ਹੈਗੀ ਕਿ ਜੋ ਉੱਚੇ ਇਲਾਕੇ ਹੈਗੇ ਉੱਥੇ ਬਰਫ਼ਬਾਰੀ ਦਾ ਦੌਰ ਜਾਰੀ ਹੈ। ਅਜਿਹੇ ਦੇ ਵਿੱਚ ਲਗਾਤਾਰ ਬਰਫ਼ਬਾਰੀ ਦੇ ਕਾਰਨ ਬਲੌਕੇਜ ਵੀ ਹੋ ਸਕਦੀ ਹੈਗੀ। ਹਾਲਾਂਕਿ ਹੁਣ ਐਗਜ਼ਾਮਸ ਦਾ ਸਮਾਂ ਹੈਗਾ, ਗਿਣਤੀਆਂ ਜੋ ਸੈਲਾਨੀਆਂ ਦੀ ਘੱਟ ਹੋ ਗਈ ਹੈ, ਪਰ ਫਿਰ ਵੀ ਜਿਹੜੇ ਕੁਝ ਲੋਕੀ ਹੈਗੇ ਉਹ ਜਾ ਰਹੇ ਨੇ, ਆਨੰਦ ਮਾਣ ਰਹੇ ਨੇ। ਅਜਿਹੇ ਦੇ ਵਿੱਚ ਮੌਸਮ ਵਿਭਾਗ ਦਾ ਪਹਿਲਾਂ ਹੀ ਅਲਰਟ ਜਾਰੀ ਉਹਨਾਂ ਦੇ ਵੱਲੋਂ ਕਰ ਦਿੱਤਾ ਗਿਆ ਸੀ ਕਿ 24 ਤੋਂ ਵੈਸਟਰਨ ਡਿਸਟਰਬੈਂਸ ਐਕਟਿਵ ਹੋ ਜਾਵੇਗਾ, ਜਿਸ ਦਾ ਅਸਰ ਸ਼ੁਰੂਆਤੀ ਤੌਰ ਉੱਤੇ ਪਹਾੜੀ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲੇਗਾ। ਤੇ ਮੌਸਮ ਵਿਭਾਗ ਦੇ ਵੱਲੋਂ ਕੀਤੀ ਗਈ ਭਵਿੱਖਬਾਣੀ ਵੀ ਜੋ ਹੈ ਕਿਤੇ ਨਾ ਕਿਤੇ ਸੱਚ ਸਾਬਤ ਜ਼ਰੂਰ ਹੋਈ ਹੈ। ਸਭ ਤੋਂ ਪਹਿਲਾਂ ਅਸਰ ਪਹਾੜੀ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲਿਆ, ਉੱਥੇ ਬਰਫ਼ਬਾਰੀ ਹੋਈ, ਮੀਂਹ ਵੀ ਪਿਆ, ਜਿਸ ਤੋਂ ਬਾਅਦ 26 ਤਰੀਕ ਤੋਂ ਪੰਜਾਬ ਦੇ ਵਿੱਚ ਮੌਸਮ ਵਿਭਾਗ ਦਾ ਕਹਿਣਾ ਸੀ ਕਿ ਅਸਰ ਦੇਖਣ ਨੂੰ ਮਿਲੇਗਾ ਵੈਸਟਰਨ ਡਿਸਟਰਬੈਂਸ ਦਾ, ਤੇ ਅਜਿਹੇ ਦੇ ਵਿੱਚ 25 ਤਰੀਕ ਤੋਂ ਹੀ ਪੰਜਾਬ ਦੇ ਵਿੱਚ ਮੌਸਮ ਦੇ ਵਿੱਚ ਬਦਲਾਅ ਨਜ਼ਰ ਆਇਆ ਸੀ ਤੇ ਅੱਜ 28 ਤਰੀਕ ਹੈਗੀ, 28 ਤੱਕ ਉਹ ਮੌਸਮ ਦੇ ਵਿੱਚ ਤਬਦੀਲੀ ਬਰਕਰਾਰ ਹੈ। ਲਗਾਤਾਰ ਕਈ ਜ਼ਿਲ੍ਹਿਆਂ ਦੇ ਵਿੱਚ ਕਣੀਆਂ ਵੀ ਪੈਂਦੀਆਂ ਰਹੀਆਂ, ਲਗਾਤਾਰ ਹੀ ਕਈ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਵੀ ਪਿਆ ਹੈਗਾ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਮੌਸਮ ਬਦਲ ਚੁੱਕਿਆ। ਜਿੱਥੇ ਇੱਕ ਪਾਸੇ ਜਨਵਰੀ ਦੇ ਵਿੱਚ 50 ਸਾਲ ਦਾ ਜੋ ਪੁਰਾਣਾ ਰਿਕਾਰਡ ਹੈਗਾ ਉਹ ਟੁੱਟ ਗਿਆ ਸੀ, ਗਰਮੀ ਇੰਨੀ ਜ਼ਿਆਦਾ ਹੋ ਗਈ ਸੀ, ਤਾਂ ਹੁਣ ਮੌਸਮ ਦੇ ਵਿੱਚ ਤਬਦੀਲੀ ਆਉਣ ਦੇ ਕਾਰਨ ਜੋ ਕਿਸਾਨ ਨੇ ਉਹ ਵੀ ਖੁਸ਼ ਨਜ਼ਰ ਆ ਰਹੇ ਨੇ। ਦੂਜੇ ਪਾਸੇ ਲੋਕਾਂ ਦੀ ਗੱਲ ਕਰ ਲਈਏ ਤਾਂ ਉਹ ਵੀ ਇਸ ਮੌਸਮ ਦਾ ਆਨੰਦ ਮਾਣ ਰਹੇ ਨੇ।